ਤੇ ਵਿਧਾਨ ਸਭਾ ਦੀ ਆਪਾਂ ਗੱਲ ਕਰ ਲਈਏ, ਇਜਲਾਸ ਦੀ ਗੱਲਬਾਤ ਤੇ ਖੈਰ ਕਹਿੰਦੇ ਵੀ ਪ੍ਰਗਟ ਸਿੰਘ ਦੇ ਉਸ ਬਿਆਨ ਤੋਂ ਹੀ ਸ਼ੁਰੂ ਹੋ ਗਈ ਸੀ ਜਿਹੜਾ ਪ੍ਰਗਟ ਸਿੰਘ ਜੀ ਨੇ ਕਿਹਾ ਕਿ ਖਰਚਾ ਵਰਚਾ ਕਾਫੀ ਆ ਜਾਂਦਾ ਹੈ ਤੇ ਲੋਕਾਂ ਦੇ ਪ੍ਰਤੀ ਇਸ ਪ੍ਰਤੀ ਵੀ ਜ਼ਿੰਮੇਵਾਰੀ ਬਣਦੀ ਆ। ਪਰ ਚਲੋ ਉਸ ਤੋਂ ਬਾਅਦ ਜਿਹੜਾ ਮੇਨ ਅੱਜ ਦਾ ਕਹਿ ਲਓ ਕਿ ਕੰਮ ਸੀਗਾ ਜਾਂ ਜਿਹੜੀ ਗੱਲਬਾਤ ਹੋਣੀ ਸੀ, ਜਿਹੜੀ ਚਰਚਾ ਹੋਣੀ ਸੀ, ਉਹ G RAM G ਬਿੱਲ 'ਤੇ ਜਾਂ ਫਿਰ ਕਹਿ ਲਓ ਮਨਰੇਗਾ 'ਤੇ ਹੋਣੀ ਸੀ ਤੇ ਕਾਫੀ ਸਾਰੀ ਚਰਚਾ ਹੋਈ ਵੀ ਆ। ਮਤਾ ਇੱਕ ਪਾਸ ਕੀਤਾ ਤੇ ਮਤੇ 'ਤੇ ਹੁਣ ਕਾਫੀ ਸਾਰੀ ਚਰਚਾ ਹੋ ਰਹੀ ਹੈ ਜੀ। ਉਹਦੇ 'ਚ ਵੱਖਰੇ ਵੱਖਰੇ ਵਿਊ ਨੇ, ਥੋੜ੍ਹੇ ਜਿਹੇ ਸਾਡੇ ਨਾਲ ਤੇ ਦਰਸ਼ਕਾਂ ਨਾਲ ਸਾਂਝੇ ਕਰਿਓ।
ਸੁਖਮ ਸਾਹਿਬ, ਗੱਲ ਇਹ ਆ ਕਿ ਜਿਹੜੀ ਇਹ ਵੈਸੇ ਤੇ ਮਗਨਰੇਗਾ ਮਨਰੇਗਾ ਨਰੇਗਾ ਤੋਂ ਸ਼ੁਰੂ ਹੋਈ ਸੀ।
ਹੂੰ ਨਰੇਗਾ ਜੀ,
ਹੇ ਰਾਮ ਤੋਂ ਮੈਂ ਕਿਹਾ ਸੀ ਨਾ, ਹੇ ਰਾਮ ਤੋਂ ਜੀ ਰਾਮ ਜੀ, ਕਿੱਥੋਂ ਇਹ ਚੱਲੀ, ਕਿੱਥੇ ਇਹ ਆ ਗਈ।
ਜੀ ਰਾਮ ਜੀ,
ਤੁਹਾਨੂੰ ਇੱਕ ਦਿਲਚਸਪ ਜਾਣਕਾਰੀ ਦੇਵਾਂ ਮੈਂ, ਇਹ ਜਿਹੜੀ ਯੋਜਨਾ ਸੀ ਨਾ, ਇਹਦਾ ਮੂਲ ਸਰੋਤ ਪਤਾ ਕਿੱਥੋਂ ਸੀ?
ਜੀ,
ਇਹ ਇੱਕ ਛੋਟੇ ਪੱਧਰ ਤੇ ਮਹਾਰਾਸ਼ਟਰ 'ਚ ਚੱਲਦੀ ਸੀ
ਹੂੰ
ਤੇ ਐਸਾ ਆਈਡੀਆ ਕਲਿੱਕ ਕੀਤਾ, ਮਤਲਬ ਕਿ ਤੁਸੀਂ ਵੇਖੋ ਕਿ ਇੱਕ ਟਾਈਮ ਜਿਹੜਾ ਨੋਬਲ ਪੁਰਸਕਾਰ ਜੇਤੂ ਸੀਗਾ ਨਾ, ਉਹਦਾ ਨਾਂ ਸੀ ਜੋਸਫ ਸਟਿਗਲਿਟਜ਼, ਨੋਬਲ ਪੁਰਸਕਾਰ ਜੇਤੂ ਅਰਥ ਸ਼ਾਸਤਰੀ ਸੀ।
ਜੀ, ਹੂੰ ਜੀ,
ਉਸਨੇ ਕਿਹਾ ਸੀਗਾ ਕਿ ਦੁਨੀਆ ਦੇ ਵਿੱਚ ਸੋਸ਼ਲ ਵੈਲਫੇਅਰ ਦੇ ਮਾਮਲੇ 'ਚ ਇਹੋ ਜਿਹੀ ਕੋਈ ਯੋਜਨਾ ਨਹੀਂ।
ਕਿਆ ਬਾਤ। ਸ਼ੁਰੂਆਤੀ ਦੌਰ 'ਚ
ਨਹੀਂ, ਦੋ ਹਜ਼ਾਰ ਪੰਦਰਾਂ ਸੋਲਾਂ ਦੀ ਗੱਲ।
ਪੰਦਰਾਂ 'ਚ, ਠੀਕ ਹੈ।
ਇਹ ਇਹਨਾਂ ਨੇ ਇਹਦੇ ਤੇ ਕੰਮ ਸ਼ੁਰੂ ਕੀਤਾ ਸੀਗਾ ਦੋ ਹਜ਼ਾਰ ਪੰਜ 'ਚ। ਅੱਛਾ, ਇਹਦਾ ਪਹਿਲਾ ਜਿਹੜਾ ਸ਼ੁਰੂਆਤੀ ਪੜਾਅ ਸੀ ਉਹ ਸ਼ਾਇਦ ਬਾਂਗਲਾ ਪੱਲੀ ਪਿੰਡ ਤੋਂ ਸੀ,
ਹੂੰ
ਠੀਕ ਹੈ ਜੀ। ਫਿਰ ਮੁੱਢਲੇ ਤੌਰ ਤੇ ਦੋ ਸੌ ਜ਼ਿਲ੍ਹੇ ਨੂੰ ਕਵਰ ਕਰਦੀ ਸੀਗੀ, ਜਿੰਨਾ ਕੋਈ ਅਸੀਂ ਇਸ ਯੋਜਨਾ ਨੂੰ ਦੇਖਿਆ ਕੀਤਾ।
ਜੀ,
ਤਾਂ ਮਤਲਬ ਕਿ ਬਹੁਤ ਵੱਡੇ ਪੱਧਰ ਤੇ, ਬਹੁਤ ਹੀ ਵੱਡੇ ਪੱਧਰ ਤੇ ਇਹਦੀ ਚਰਚਾ ਹੋਈ ਆ।
ਹੂੰ
ਸ਼ਾਇਦ ਇੱਕ ਕੌਮਾਂਤਰੀ ਹੋਰ ਅਦਾਰੇ ਨੇ ਵੀ ਇਹਦੀ ਬਹੁਤ ਸਿਫਤ ਕੀਤੀ ਸੀਗੀ।
ਜੀ,
ਤਾਂ ਮਤਲਬ ਕਿ ਇਹ ਬਹੁਤ ਵੱਡੇ ਪੱਧਰ ਤੇ ਆਈਡੀਆ ਜਿਹੜਾ ਉਹ ਇੱਕ ਛੋਟੀ ਯੋਜਨਾ ਤੋਂ ਆਇਆ ਸੀਗਾ, ਮਹਾਰਾਸ਼ਟਰ 'ਚ ਚੱਲਦੀ ਸੀ, ਪਰ ਇਹ ਬਹੁਤ ਵੱਡੇ ਪੱਧਰ ਤੇ ਪਸਾਰ ਕਰ ਗਈ।
ਹੂੰ ਜੀ, ਹੂੰ
ਹੁਣ ਇਹਦੀ ਜਿਹੜੀ ਅਹਿਮੀਅਤ ਸੀਗੀ ਉਹ ਜਾ ਕੇ ਕੋਵਿਡ ਦੇ ਦੌਰਾਨ ਆਪਾਂ ਨੂੰ ਪਤਾ ਵੀ ਲੱਗੀ ਕਿ ਜਦੋਂ ਪ੍ਰਵਾਸੀ ਘਰਾਂ ਨੂੰ ਪਰਤ ਗਏ ਤਾਂ ਫਿਰ ਸਥਾਨਕ ਪੱਧਰ ਤੇ ਕੁਝ ਰੁਜ਼ਗਾਰ ਨਿਕਲਿਆ, ਕੁਝ ਪੈਸਾ ਆਇਆ, ਜ਼ਿੰਦਗੀ ਨੇ ਥੋੜਾ ਜਿਹਾ ਸਾਹ ਲਿਆ।
ਹੂੰ ਬਿਲਕੁਲ।
ਪਰ ਉਸ ਤੋਂ ਬਾਅਦ ਹੁਣ ਇਹ ਲਾ ਲਓ ਕੋਵਿਡ ਤੋਂ ਪੰਜ ਸਾਲ ਬਾਅਦ ਇਹ ਸਾਰਾ ਕੁਝ ਹੁਣ ਬਦਲ ਗਿਆ।
ਹੂੰ
ਇਹਨਾਂ ਨੇ ਇਹ ਨਵਾਂ ਅਧਿਆਇ ਸ਼ੁਰੂ ਕਰ ਦਿੱਤਾ।
ਜੀ।
ਮੋਦੀ ਸਾਹਿਬ ਤੇ ਵੈਸੇ ਹੀ ਝਟਕੇ ਦੇਣ ਦੇ ਆਦੀ ਹੈ,
ਹੂੰ
ਉਹ ਕਦੋਂ ਝਟਕਾ ਦੇ ਦੇਣ ਕੁਝ ਕਿਹਾ ਨਹੀਂ ਜਾ ਸਕਦਾ, ਝਟਕੇਬਾਜ਼ ਆ ਪੂਰੇ ਉਹ।
ਜੀ, ਹੂੰ
ਹੁਣ ਇਹਦੇ ਤੇ ਅੱਗੇ ਇੱਕ ਹੋ ਗਿਆ ਵਿਵਾਦ ਸ਼ੁਰੂ।
ਜੀ,
ਆਮ ਆਦਮੀ ਪਾਰਟੀ ਨੂੰ ਲੱਗਿਆ ਕਿ ਗਾਂਹ ਵੀਹ ਸੌ ਸਤਾਈ ਚ ਭਾਈ ਅਸੀਂ ਵੀ ਇਲੈਕਸ਼ਨ 'ਚ ਜਾਣਾ, ਕਿਉਂਕਿ ਗੇਮ ਤਾਂ ਸਾਰੀ ਕਾਂਗਰਸ ਦੀ ਸੀ ਸ਼ੁਰੂ ਕੀਤੀ ਹੋਈ, ਇਸ ਗੱਠਜੋੜ ਦੀ ਸਰਕਾਰ ਨੇ ਲਿਆਂਦੀ।
ਜੀ। ਹੂੰ।
ਵਿਰੋਧ ਵੀ ਇਹਨਾਂ ਨੇ ਦੇਸ਼ ਵਿਆਪੀ ਪਹਿਲਾਂ ਐਲਾਨ ਦਿੱਤਾ ਕਿ ਅਸੀਂ ਦੇਸ਼ ਵਿਆਪੀ ਵਿਰੋਧ ਕਰਾਂਗੇ।
ਹੂੰ।
ਹੁਣ ਮੂਲ ਰੂਪ ਦੇ ਵਿੱਚ ਕਾਂਗਰਸ ਇਸ ਲੜਾਈ ਦੀ ਕਹਿ ਲਓ ਹੱਕਦਾਰ ਬਣਦੀ ਹੈ, ਪਰ ਕਿਉਂਕਿ ਇੱਥੇ ਸਰਕਾਰ ਆਮ ਆਦਮੀ ਪਾਰਟੀ ਦੀ ਆ, ਐਸੀ ਵਸੋਂ ਆਪਣੀ ਬਹੁਤ ਹੈ ਪੰਜਾਬ ਦੀ, ਤਾਂ ਇਹਨਾਂ ਨੇ ਇੱਕ ਵਿਸ਼ੇਸ਼ ਇਜਲਾਸ ਸੱਦ ਕੇ ਠੀਕ ਉਸੇ ਤਰ੍ਹਾਂ ਜਿਵੇਂ ਆਪਾਂ ਹੜ੍ਹਾਂ ਬਾਬਤ ਵੇਖਿਆ ਸੀਗਾ ਕਿ ਇੱਕ ਵਿਸ਼ੇਸ਼ ਇਜਲਾਸ ਸੱਦਿਆ ਗਿਆ, ਸਾਡੀ ਕੀ ਗਲਤੀ ਆ, ਅਸੀਂ ਕਿੱਥੇ ਨਾਕਾਮ ਰਹੇ, ਉਹਦੇ ਤੇ ਚਰਚਾ ਮਨਫੀ ਜ਼ੀਰੋ, ਤੁਹਾਡਾ ਕੌਣ ਕੋਈ ਜ਼ਿੰਮੇਵਾਰ ਹੈ ਜ਼ੀਰੋ, ਸਾਰੇ ਜ਼ਿੰਮੇਵਾਰ ਕੌਣ ਹੈ?
ਜੀ। ਹੂੰ। ਜੀ। ਹੂੰ।
ਮੋਦੀ ਹੋਰੇ।
ਜੀ।
ਇਹਦੇ ਵਿੱਚ ਵੀ ਇਹਨਾਂ ਨੇ ਹੁਣ ਦੇਖੋ ਹੱਲ ਜਿਹੜੇ ਆ, ਮੈਂ ਜਿਵੇਂ ਅੱਗੇ ਕਿਹਾ ਸੀਗਾ ਕਿ ਭਾਈ ਸੱਠ ਚਾਲੀ ਵਾਲਾ ਜਿਹੜਾ ਅਨੁਪਾਤ ਆ, ਪਹਿਲੀ ਗੱਲ ਉਹ ਤੁਹਾਨੂੰ ਰਗੜਾ ਬੰਨੇਗਾ।
ਹੂੰ। ਜੀ।
ਤੁਸੀਂ ਉਹ ਪੈਸਾ ਜਿਵੇਂ ਹੁਣ ਮੰਨ ਲਓ ਕਿ ਚੌਦਾਂ ਸੌ ਸਮਥਿੰਗ ਕਰੋੜ ਰੁਪਈਆ ਸੀਗਾ ਪਿਛਲੇ ਸਾਲ ਦਾ, ਵਿੱਤੀ ਸਾਲ ਦਾ ਬਜਟ, ਤਾਂ ਤੁਹਾਨੂੰ ਘੱਟੋ ਘੱਟ, ਕਿਉਂਕਿ ਮੇਰਾ ਪਿੱਛੇ ਜੇ ਇੱਕ ਸੰਵਾਦ ਹੋਇਆ ਇਸ ਸਾਰੇ ਪ੍ਰਕਰਨ ਦੇ ਇੱਕ ਮਾਹਰ ਦੇ ਨਾਲ, ਉਹਨਾਂ ਨੇ ਕਿਹਾ ਜੀ ਕਿ ਸਾਨੂੰ ਚਾਰ ਸੌ ਪੰਜਾਹ ਤੋਂ ਚਾਰ ਸੌ ਅੱਸੀ ਕਰੋੜ ਰੁਪਈਆ ਚਾਹੀਦਾ ਹੋਏਗਾ ਚਾਲੀ ਪਰਸੈਂਟ ਦੀ ਰੇਸ਼ੋ ਦੇ ਹਿਸਾਬ ਨਾਲ।
ਹੂੰ। ਜੀ। ਹੂੰ। ਜੇ ਇਹ ਲਾਗੂ ਹੋ ਜਾਂਦਾ ਤਾਂ।
ਹਾਂਜੀ, ਤਾਂ ਫਿਰ ਕੀ ਸਾਡੇ ਕੋਲ ਉਹ ਅੱਜ ਦੀ ਤਰੀਕ 'ਚ ਪੰਜ ਸੌ ਕਰੋੜ ਰੁਪਈਆ ਪਿਆ?
ਹੂੰ।
ਇਹਦੇ ਤੇ ਚਰਚਾ ਪਤਾ ਨਹੀਂ ਹੁਣ ਸਦਨ 'ਚ ਹੋਈ ਹੈ ਕਿ ਨਹੀਂ।
ਜੀ।
ਸਦਨ 'ਚ ਮੈਂ ਉਹ ਦੇਖਿਆ ਕਿ ਸੁਖੀ ਕਿਸ ਪਾਰਟੀ ਦੇ, ਉਹ ਕਹਿੰਦੇ ਜੀ ਜਿਸ ਜਿਸ ਤਰ੍ਹਾਂ ਤੁਹਾਡੇ ਜਾਖੜ ਸਾਹਿਬ ਉਸੇ ਤਰ੍ਹਾਂ ਦੇ ਸੁਖੀ ਸਾਹਿਬ ਹੈ।
ਹੂੰ ਹੂੰ ਆਹ ਕੁਛ ਜ਼ਿਆਦਾ ਸ਼ੁਰੂ ਹੋ ਜਾਂਦਾ ਨਾ, ਪਤਾ ਨਹੀਂ ਕਿਉਂ।
ਲਓ ਨਿਹੋਰੇ ਤਾਨੇ ਮਿਹਣੇ। ਠੀਕ ਹੈ ਜੀ। ਪ੍ਰਗਟ ਸਿੰਘ ਹੋਰਾਂ ਨੇ ਬੜਾ ਵੈਲਿਡ ਪੁਆਇੰਟ ਚੁੱਕਿਆ। ਉਹਨਾਂ ਨੇ ਕਿਹਾ ਕਿ ਤੁਹਾਡਾ ਸਰਕਾਰ ਦਾ ਕਾਰਜਕਾਲ ਦੱਸਦਾ ਹੈ ਕਿ ਛੱਬੀ ਦਿਨ ਐਵਰੇਜ ਰੋਜ਼ਗਾਰ ਨਿਕਲਿਆ।
ਹੂੰ।
ਮੈਂ ਇਹਦੇ ਤੇ ਅੱਗੇ ਜਿਸ ਦਿਨ ਬਿੱਟੂ ਹੋਰਾਂ ਨੇ, ਜਿਹੜੇ ਕੇਂਦਰੀ ਵਜ਼ੀਰ ਨੇ, ਉਹਨਾਂ ਨੇ ਇਹਦੀ ਸਿਫਤ ਦੇ ਵਿੱਚ ਪੋਸਟਰ ਪਾਇਆ ਤੇ ਮੈਂ ਉਸ ਨੂੰ ਸ਼ੇਅਰ ਕਰਕੇ ਪੁੱਛਿਆ ਸੀ ਕਿ ਬਈ ਇੱਕ ਸੌ ਪੱਚੀ ਦਿਨ ਤਾਂ ਤੁਸੀਂ ਕਰ ਦਿੱਤੇ, ਸੌ ਤੋਂ ਸਵਾ ਸੌ ਦਿਨ, ਪਰ ਜਿਨ੍ਹਾਂ ਸਟੇਟਾਂ 'ਚ ਐਵਰੇਜ ਪੈਂਤੀ ਪੰਜਾਹ ਦਿਨ ਦਾ ਰੋਜ਼ਗਾਰ ਨਿਕਲਦਾ ਉੱਥੇ ਸਵਾ ਸੌ ਕਿਵੇਂ ਨਿਕਲੇਗਾ?
ਜੀ। ਹੂੰ। ਬਿਲਕੁਲ।
ਕਿਉਂਕਿ ਜਿਹੜਾ ਅੱਗੇ ਤਾਂ ਖਰਚਾ ਸੌ ਪਰਸੈਂਟ ਮਜ਼ਦੂਰੀ ਜਿਹੜੀ ਸੀ ਉਸ ਕੇਂਦਰ ਦਿੰਦਾ ਸੀ, ਜਿਹੜਾ ਸਮਾਨ ਸੀ ਉਹਦੇ ਵਿੱਚ ਕੋਈ ਦਸ ਪਰਸੈਂਟ ਹੀ ਪਾਉਂਦੇ ਸਨ, ਪ੍ਰਸ਼ਾਸਕੀ ਸਾਰੀ ਨਿਗਰਾਨੀ ਹੁੰਦੀ ਸੀ ਸਟੇਟਾਂ ਦੀ, ਅਖੇ ਮਾਲ ਮਾਲਕਾਂ ਦਾ ਮਸ਼ਹੂਰੀ ਕੰਪਨੀ ਦੀ, ਉਹ ਸਾਰਾ ਕੁਝ ਹਟ ਗਿਆ।
ਹੂੰ। ਹੂੰ। ਜੀ। <laughs> ਜੀ।
ਬਈ ਤੁਸੀਂ ਮੈਨੂੰ ਦੱਸੋ ਕਿ ਜਿਹੜੀਆਂ ਸਟੇਟਾਂ ਦੀ ਐਵਰੇਜ ਰੁਜ਼ਗਾਰ ਦੇਣ ਦੀ ਦਰ ਪੱਚੀ, ਪੈਂਤੀ, ਪੰਜਾਹ, ਉਹਦੇ ਚ ਸਵਾ ਸੌ ਕਿਵੇਂ ਕੱਢੋਗੇ?
ਬਿਲਕੁਲ। ਹੂੰ। ਜੀ। ਸਭ ਤੋਂ ਵੱਡੀ ਗੱਲ ਤੇ ਇਹੀ ਸੀ ਪਹਿਲਾਂ।
ਠੀਕ ਹੈ ਜੀ।
ਹੂੰ।
ਅੱਛਾ, ਇਹਦੇ ਤੇ ਜਵਾਬ ਹੁਣ ਮਾਨ ਸਾਹਿਬ ਪਤਾ ਨਹੀਂ ਦੇਣਗੇ ਕਿ ਨਹੀਂ ਸ਼ਾਮ ਤੱਕ, ਕਿ ਬਾਈ ਤੁਹਾਡੇ ਰਾਜ ਦੇ ਵਿੱਚ ਤੇ ਪੱਚੀ ਤੋਂ ਪੈਂਤੀ ਦਿਨ ਦਾ ਰੁਜ਼ਗਾਰ ਰਿਹਾ ਹੈ।
ਜੀ। ਹੂੰ।
ਸਦਨ 'ਚ ਹੀ ਗੱਲ ਚੱਲੀ ਹੈ ਨਾ, ਸ਼ਾਇਦ ਬਾਜਵਾ ਸਾਹਿਬ ਨੇ ਸਤਾਈ ਦਿਨ ਕਿਹਾ, ਇਹਨਾਂ ਨੇ ਛੱਬੀ ਦਿਨ ਕਿਹਾ, ਚਲੋ ਪੱਚੀ ਤੀਹ ਦਿਨ ਲਾ ਲਓ, ਕਿ ਤੁਸੀਂ ਸੌ ਦਿਨ ਰੁਜ਼ਗਾਰ ਕਿਉਂ ਨਹੀਂ ਮੁਹੱਈਆ ਕਰਵਾ ਸਕੇ?
ਜੀ। ਹੂੰ।
ਤੇ ਕੀ ਸਦਨ 'ਚ ਖੜ ਕੇ ਤੁਸੀਂ ਵਾਅਦਾ ਕਰੋਗੇ, ਪ੍ਰੋਮਿਸ ਕਰੋਗੇ ਕਿ ਸਵਾ ਸੌ ਦਿਨ ਦਾ ਅਸੀਂ ਰੁਜ਼ਗਾਰ ਕੱਢਾਂਗੇ?
ਜੀ।
ਜੇ ਨਿਕਲੇਗਾ ਤਾਂ ਬਾਈ ਇਸ ਜਨਤਾ ਨੂੰ ਇਹ ਜਾਣਨ ਦਾ ਪੂਰਾ ਹੱਕ ਆ ਕਿ ਉਹ ਸਾਢੇ ਚਾਰ ਸੌ ਪੰਜ ਸੌ ਕਰੋੜ ਪਿਛਲੇ ਸਾਲ ਦੇ ਜੇ ਆਪਾਂ ਮੁਕਾਬਲੇ ਦੇਖੀਏ ਤਾਂ ਉਹ ਸਾਡੇ ਕੋਲ ਕਿੱਥੋਂ ਆਉਣਗੇ?
ਹੂੰ। ਜੀ।
ਕਰਜ਼ਾ, ਜਿਹਦੇ ਬਾਰੇ ਮਾਨ ਸਾਹਿਬ ਆ ਦੋ ਦਿਨ ਪਹਿਲਾਂ ਬੋਲ ਕੇ ਹਟੇ ਕਿ ਅਸੀਂ ਤੇ ਪਿਛਲਾ ਕਰਜ਼ਾ ਹੀ ਲਾਹ ਰਹੇ ਹਾਂ।
ਬਿਲਕੁਲ। ਹੂੰ।
ਮੈਂ ਕਿਹਾ ਵੀ ਕੁਝ ਇਸ ਕੁਝ ਇਸ ਤਰ੍ਹਾਂ ਗਾਲਬ ਸੂਬਾ ਚਲਾ ਰਹੇ ਹਾਂ, ਕਰਜ਼ਾ ਲੈ ਕੇ ਹੀ ਕਰਜ਼ਾ ਲਾਹ ਰਹੇ ਹਾਂ।
<laughs> ਹੂੰ। ਲਾ ਰਹੇ ਹਾਂ, ਬਿਲਕੁਲ।
ਠੀਕ ਹੈ ਨਾ ਸਾਹਿਬ? ਤਾਂ ਮਤਲਬ ਕਿ ਇਹਨਾਂ ਗੱਲਾਂ ਤੇ ਚਰਚਾ ਹੋਵੇ ਸਾਰਥਕ ਤਰੀਕੇ ਦੀ ਕਿ ਕੀਤਾ ਕੀ ਜਾਊ।
ਜੀ।
ਔਰ ਫੈਡਰਲ ਸਟਰਕਚਰ ਤੇ ਜਿਹੜਾ ਇੱਕ ਢਾਂਚੇ ਤੇ ਇਹਨਾਂ ਨੇ ਹੱਲਾ ਬੋਲਿਆ ਨਰਿੰਦਰ ਮੋਦੀ ਹੋਰਾਂ ਨੇ, ਵੈਸੇ ਕੇਂਦਰੀਕਰਨ ਦਾ ਤਾਂ ਇੱਕ ਐਸਾ ਸਿਲਸਿਲਾ ਚਲਾਇਆ ਹੈ, ਟੈਕਸ ਤੋਂ ਲੈ ਕੇ ਜੇ ਤੁਸੀਂ ਵੇਖੋਗੇ ਇਹਦੇ ਵਿੱਚ ਵੀ ਕੇਂਦਰੀਕਰਨ ਹੋਰ ਮਜ਼ਬੂਤ ਹੋਇਆ, ਫੈਡਰਲ ਢਾਂਚਾ ਜਿਹੜਾ ਹੋਰ ਨੁਕਸਾਨਿਆ ਗਿਆ।
ਹੂੰ। ਜੀ। ਹੂੰ।
ਇਹਦਾ ਜਿਹੜਾ ਇੱਕ ਪ੍ਰਸਤਾਵ ਦਾ ਜੇ ਤੁਸੀਂ ਵੇਖੋਗੇ ਨਾ ਪ੍ਰਬੰਧ ਹੈ ਪੰਜ ਉਪਬੰਧ ਇੱਕ, ਉਹਦੇ ਤਹਿਤ ਤਾਂ ਸ਼ਾਇਦ ਕੇਂਦਰ ਦੇ ਕੋਲ ਇਹ ਅਖਤਿਆਰਾਤ ਨੇ ਕਿ ਕਿੱਥੇ ਇਹ ਯੋਜਨਾ ਲਾਗੂ ਹੋਣੀ ਹੈ, ਕਿੱਥੇ ਨਹੀਂ, ਉਹਨੇ ਤੈਅ ਕਰਨਾ ਹੈ।
ਹੂੰ। ਹੂੰ, ਮਤਲਬ ਸਾਰਾ ਕੁਛ ਕਹਿ ਲਓ ਕਿ ਹੱਥ 'ਚ ਉਹਨਾਂ ਦੇ ਹੀ ਆ ਗਿਆ ਕੁੱਲ ਮਿਲਾ ਕੇ।
ਬਹੁਤ ਵੱਡਾ। ਹੁਣ ਤੁਸੀਂ ਦੇਖੋ ਨਾ, ਪਹਾੜੀ ਰਾਜਾਂ ਵਾਸਤੇ ਤੇ ਉਹਨਾਂ ਨੇ ਰਿਆਇਤਾਂ ਦੇ ਦਿੱਤੀਆਂ, ਯਾਨੀ ਹਿਮਾਚਲ ਹੋਇਆ, ਕਸ਼ਮੀਰ ਹੋਇਆ, ਆਪਣੇ ਗੁਆਂਢੀ, ਇਹ ਤੇ ਫਾਇਦੇ 'ਚ ਰਹਿਣਗੇ, ਪਰ ਪੰਜਾਬ ਤੇ ਹਰਿਆਣਾ ਉਹਨਾਂ ਤੇ ਐਕਸਟਰਾ ਬੋਝ ਪਵੇਗਾ।
ਹੂੰ। ਜੀ। ਹੂੰ।
ਤੇ ਕਿੱਥੇ ਲਾਗੂ ਹੋਣਾ ਜੇ ਉਸ ਪ੍ਰਬੰਧ ਦੀ ਮੰਨੀਏ ਤਾਂ ਉਹ ਵੀ ਇੱਕ ਬੜਾ ਫੈਡਰਲ ਸਟਰਕਚਰ ਤੇ ਕਹਿ ਲਓ ਕਿ ਇਹ ਵੀ ਇੱਕ ਢਾਂਚਾ ਜਿਹੜਾ ਹੈ ਨਾ ਉਹ ਹੋਰ ਨੁਕਸਾਨਿਆ ਜਾਏਗਾ ਇਹਦੇ ਨਾਲ।
ਹੂੰ।
ਤਾਂ ਮੇਰੇ ਖਿਆਲ ਦੇ ਨਾਲ ਇਹ ਚਰਚਾ ਸਾਡੇ ਇੱਥੇ ਹੋਣੀ ਚਾਹੀਦੀ ਸੀਗੀ ਹਾਊਸ ਦੇ ਵਿੱਚ।